ਨਸ਼ਾ ਵੇਚਣ ਤੋਂ ਰੋਕਣ ਤੇ ਸਮਾਜ ਵਿਰੋਧੀ ਅਨਸਰਾਂ ਵੱਲੋਂ ਕਥਿਤ ਤੌਰ ਤੇ ਗੋਲੀ ਚਲਾਉਣ ਦਾ ਮਾਮਲਾ ਸਾਹਮਣੇ ਆਇਆ ਹੈ। ਘਟਨਾ ਤਰਨਤਾਰਨ ਦੇ ਸੱਚਖੰਡ ਰੋਡ ਸਥਿਤ ਗਲੀ ਮੰਗਲ ਸਿੰਘ ਵਾਲੀ ਵਿੱਚ ਸਾਹਮਣੇ ਆਈ ਹੈ, ਜਿੱਥੇ ਨਸ਼ਾ ਵੇਚਣ ਤੋਂ ਰੋਕਣ ਤੇ ਹੋਏ ਤਕਰਾਰ ਦੌਰਾਨ ਇੱਕ ਧਿਰ ਵੱਲੋਂ ਦੂਸਰੀ ਧਿਰ ਉੱਪਰ ਗੋਲੀਆਂ ਚਲਾਉਣ ਦੇ ਦੋਸ਼ ਲਗਾਏ ਗਏ ਹਨ। ਹਾਲਾਂਕਿ ਥਾਣਾ ਸਿਟੀ ਤਰਨਤਾਰਨ ਦੇ ਮੁੱਖ ਅਫਸਰ ਦਾ ਕਹਿਣਾ ਹੈ ਕਿ ਝਗੜਾ ਦੋਨਾਂ ਧਿਰਾਂ ਦਰਮਿਆਨ ਹੋਇਆ ਹੈ, ਲੇਕਿਨ ਗੋਲੀ ਚੱਲਣ ਦੀ ਪੁਸ਼ਟੀ ਨਹੀਂ ਹੋਈ ਹੈ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਅਤੇ ਜੋ ਵੀ ਦੋਸ਼ੀ ਪਾਇਆ ਗਿਆ, ਉਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਕੀ ਹੈ ਪੂਰਾ ਮਾਮਲਾ, ਤਰਨਤਾਰਨ ਤੋਂ ਅਮਨਦੀਪ ਸੰਨੀ ਦੀ ਰਿਪੋਰਟ।
ਤੁਹਾਡਾ?
ਮੇਰਾ ਨਾਮ ਲਵਜੀਤ ਸਿੰਘ।
ਕਿੱਥੋਂ ਦੇ ਰਹਿਣ ਵਾਲੇ?
ਇਹ ਗਲੀ ਮੰਗਲ ਸਿੰਘ ਵਕੀਲ ਵਾਲੀ ਦੇ।
ਕੀ ਗੱਲ ਹੋਈ ਸਾਰੀ?
ਸਰ, ਇਹਨਾਂ ਦਾ ਕਾਫੀ ਟਾਈਮ ਤੋਂ ਪਹਿਲਾਂ ਸਾਡਾ ਸਾਹਮਣੇ ਘਰ ਵਾ ਤੇ ਸਾਰੇ ਨਸ਼ਾ ਵੇਚਦੇ ਆ। ਅਸੀਂ ਇਹਨਾਂ ਨੂੰ ਦੋ ਤਿੰਨ ਵਾਰ ਡੱਕਿਆ ਵਾ, ਹਟ ਜਾਓ। ਬਗੈਰਾ ਡਿਪਟੀ ਸਾਹਿਬ ਦੇ ਵੀ ਦਰਖਾਸਤ ਦਿੱਤੀ ਹੋਈ ਆ ਕਿ ਵੇਚਣੋਂ ਨਹੀਂ ਹਟਦੇ। ਤੇ ਇਹਨਾਂ ਨੇ ਉਦੋਂ ਵੀ ਸਾਨੂੰ ਧਮਕੀਆਂ ਲਾਈਆਂ ਸੀ ਕਿ ਅਸੀਂ ਤੁਹਾਨੂੰ ਗੋਲੀਆਂ ਮਾਰ ਦਾਂਗੇ, ਆਹ ਕਰ ਦਾਂਗੇ। 18/4 ਨੂੰ ਦਰਖਾਸਤ ਦਿੱਤੀ ਹੋਈ ਡਿਪਟੀ ਸਾਹਿਬ ਤੇ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਫਿਰ ਰਾਤ ਇਹਨਾਂ ਨੇ ਆ ਕੇ ਤੇ ਸਾਡੇ ਗੋਲੀਆਂ ਮਾਰਤੀਆਂ। ਸੱਤ ਤੋਂ ਅੱਠ ਫਾਇਰ ਕੱਢੇ ਆ ਇਹਨਾਂ ਨੇ।
ਕੋਈ ਨਾਮ ਨੂਮ ਪਤਾ ਤੁਹਾਨੂੰ ਜਿਹਨਾਂ ਦਾ?
ਹਾਂਜੀ, ਇੱਕ ਦਾ ਨਾਮ ਬਲਜੀਤ ਸਿੰਘ ਜੇ, ਗਿੱਲ ਕਹਿੰਦੇ ਜੇ ਉਹਨੂੰ, ਇੱਕ ਚੰਦ ਜੇ, ਇੱਕ ਉਹਨਾਂ ਦਾ ਡੈਡੀ ਜੇ ਸੁਖਜਿੰਦਰ ਸਿੰਘ, ਤੇ ਬਾਕੀ ਇਹਨਾਂ ਦਾ ਸਾਰਾ ਪਰਿਵਾਰ ਵਾ। ਇਹਨਾਂ ਨੇ ਇੱਟੇ ਰੋੜੇ ਚਲਾਏ ਆ, ਮੇਰੇ ਵੀ ਸੱਟ ਲੱਗੀ ਆ, ਉਹਦੇ ਨੱਕ ਤੇ ਵੀ ਲੱਗੀ, ਦੂਜੇ ਦੇ ਵੀ ਸੱਟ ਲੱਗੀ ਆ।
ਜਿਹੜੇ ਫਾਇਰ ਕੀਤੇ ਆ, ਆਪਣਾ ਕਿਹੜਾ ਅਸਲਾ ਸੀ ਇਹਨਾਂ ਕੋਲ?
ਅਸਲਾ ਸਰ ਇਹਨਾਂ ਕੋਲ 2 ਨੰਬਰ ਦਾ ਹੀ ਅਸਲਾ ਸੀ ਸਾਰਾ।
ਠੀਕ।
ਉਹਦੇ ਨਾਲ ਫਾਇਰ ਕੀਤੇ। ਤੁਹਾਨੂੰ ਪਤਾ ਚੋਣ ਜਾਬਤੇ ਦੇ ਵਿੱਚ ਤਾਂ ਸਾਰੇ ਹਥਿਆਰ ਤੇ ਜਮ੍ਹਾਂ ਵਾ, ਫਿਰ 2 ਨੰਬਰ ਦਾ ਹੀ ਹੋਊਗਾ।
ਪੁਲਿਸ ਨੇ ਕੀ ਕਾਰਵਾਈ ਕੀਤੀ ਹੈ ਜਾਂ ਕੀ ਆਸ਼ਵਾਸਨ ਦਵਾਇਆ ਤੁਹਾਨੂੰ?
ਸਰ, ਅਸੀਂ ਰਾਤ ਦਾ ਤੇ ਪੁਲਿਸ ਨੂੰ ਕੀਤਾ ਹੋਇਆ ਵਾ, ਦਰਖਾਸਤ ਵੀ ਦਿੱਤੀ, ਬਕਾਇਦਾ ਸਿਟੀ ਥਾਣੇ ਵੀ ਦਿੱਤੀ ਹੈ। ਅੱਜ ਐਸਐਸਪੀ ਸਾਹਿਬ ਦੇ ਪੇਸ਼ ਹੋਏ ਆ, ਅਜੇ ਤੱਕ ਤਾਂ ਸਾਨੂੰ ਕੁਝ ਨਹੀਂ ਮਿਲਿਆ।
ਜਿਹੜੀ ਮੌਕੇ ਤੇ ਪੁਲਿਸ ਪੁੱਜੀ ਕੱਲ, ਉਹਨਾਂ ਨੇ ਕੀ ਕਿਹਾ ਵਾ?
ਸਰ, ਉਹ ਨਾਮ ਲਿਖ ਕੇ ਲੈ ਗਏ ਆ, ਕਹਿੰਦੇ ਕੋਈ ਗੱਲ ਨਹੀਂ, ਤੁਹਾਨੂੰ ਇਨਸਾਫ ਦਿਵਾਵਾਂਗੇ, ਪਰ ਅੱਜ ਤੱਕ ਨਾ ਕੋਈ ਰੇਡ, ਦੋਸ਼ੀ ਸ਼ਰੇਆਮ ਘਰ ਦੇ ਵਿੱਚ ਬੈਠੇ ਆ ਤੇ ਨਾਲੇ ਫੋਨ ਤੇ ਧਮਕੀਆਂ ਦੇਂਦੇ ਆ।
ਕੀ ਚਾਹੁੰਦੇ ਤੁਸੀਂ, ਕੀ ਹੋਣਾ ਚਾਹੀਦਾ ਇਹਨਾਂ ਨੂੰ?
ਸਰ, ਇਹਨਾਂ ਤੇ ਪਰਚਾ ਹੋਣਾ ਚਾਹੀਦਾ ਵਾ। ਸਾਰੀ ਗਲੀ ਵਿੱਚ ਇਨਕੁਆਇਰੀ ਕਰੋ। ਰਾਤ ਇਨਕੁਆਇਰੀ ਕੀਤੀ ਵੀ ਆ ਪੁਲਿਸ ਨੇ ਸਾਰੀ, ਉਹਨਾਂ ਨੂੰ ਦੱਸਿਆ ਵੀ ਸਾਰੀ ਗਲੀ ਨੇ ਕਿ ਇਹਨਾਂ ਨੇ ਬਹੁਤ ਜ਼ਿਆਦਾ ਗੋਲੀ ਰਾਤ ਚਲਾਈ ਆ, ਬਟ ਫਿਰ ਵੀ ਸਰ ਇਹਨਾਂ ਨੇ ਕੋਈ ਇਨਸਾਫ ਨਹੀਂ। ਤੁਹਾਡੇ ਸਾਹਮਣੇ ਹੀ ਆ, ਮਜਬੂਰਨ ਤੁਹਾਨੂੰ ਸੱਦਣਾ ਪਿਆ ਸਾਨੂੰ, ਹੁਣ ਤੁਹਾਡੇ ਤੋਂ ਇਨਸਾਫ ਦੀ ਗੁਹਾਰ ਲਾਉਂਦੇ ਆ ਕਿ ਇਹਨਾਂ ਤੇ ਪਰਚਾ ਕੀਤਾ ਜਾਵੇ।
ਬੋਲੋ।
ਤਰਸੇਮ ਸਿੰਘ।
ਕੀ ਗੱਲ ਹੋਈ ਹੈ ਕੱਲ ਦੀ ਘਟਨਾ ਦੱਸ ਰਹੇ ਹੋ?
ਕੱਲ੍ਹ ਦੀ ਇਹ ਨਸ਼ੇ ਨੂੰ ਡੱਕਦੇ ਆ ਤੇ ਇਹ ਅੱਗੋਂ ਧਮਕੀਆਂ ਦਿੰਦੇ ਆ। ਕੱਲ੍ਹ ਫਾਇਰਿੰਗ ਕਰਤੀ ਇਹਨਾਂ ਨੇ।
ਕਿਹਨੇ ਕੀਤੀ ਫਾਇਰਿੰਗ?
ਇਹ ਬਲਜੀਤ ਸਿੰਘ, ਚੰਦ ਸਿੰਘ, ਸੁਖਜਿੰਦਰ ਸਿੰਘ।
ਠੀਕ ਹੈ। ਪੁਲਿਸ ਨੇ ਕੀ ਬਲਕਿ ਆਸ਼ਵਾਸਨ ਦਵਾਇਆ ਤੁਹਾਨੂੰ?
ਪੁਲਿਸ ਆਈ, ਆ ਕੇ ਚਲ ਗਈ ਆ, ਉਹਨਾਂ ਕੋਈ ਗੱਲਬਾਤ ਨਹੀਂ ਕੀਤੀ, ਪੁੱਛ ਗਿੱਛ ਕਰ ਗਏ ਤਾਂ ਗਲੀ ਚੋਂ ਇਨਕੁਆਇਰੀ ਕਰਕੇ ਗਏ ਆ।
ਠੀਕ ਹੈ।